ਅੱਜ ਦੁਪਹਿਰ ਤੱਕ 31 ਦਸੰਬਰ ਸਾਲ ਦੇ ਆਖਰੀ ਦਿਨ ਦੀਆਂ ਪੰਜ ਵੱਡੀਆਂ ਖਬਰਾਂ ਨੇ। ਪਹਿਲੀ ਖਬਰ ਹੈ ਕਿ ਅੱਜ ਜਗਜੀਤ ਸਿੰਘ ਡੱਲੇਵਾਲ ਬਾਰੇ ਸੁਪਰੀਮ ਕੋਰਟ ਦੇ ਵਿੱਚ ਫਿਰ ਸੁਣਵਾਈ ਹੋਈ ਹੈ ਔਰ ਸੁਪਰੀਮ ਕੋਰਟ ਵੱਲੋਂ ਨਵੇਂ ਦਿਸ਼ਾ ਨਿਰਦੇਸ਼ ਦੇ ਦਿੱਤੇ ਗਏ ਨੇ। ਦੂਜੀ ਖਬਰ ਹੈ ਕਿ ਗਿਆਨੀ ਹਰਪ੍ਰੀਤ ਬਾਰੇ ਅੱਜ ਸ਼੍ਰੋਮਣੀ ਕਮੇਟੀ ਦੀ ਅੰਤਰਮ ਕਮੇਟੀ ਦੀ ਮੀਟਿੰਗ ਹੋ ਰਹੀ ਹੈ ਤੇ ਨਵਾਂ ਫੈਸਲਾ ਆ ਸਕਦਾ ਹੈ। ਤੀਜੀ ਖਬਰ ਹੈ ਕਿ ਇੱਕ ਗੈਂਗਸਟਰ ਗੋਲਡੀ ਬਰਾੜ ਨੇ ਪੰਜਾਬ ਦੇ ਵੱਡੇ ਪੁਲਿਸ ਅਫਸਰ ਨੂੰ ਸਿੱਧਾ ਫੋਨ ਕੀਤਾ ਹੈ, ਜਿਹਦੀ ਫੋਨ ਕਾਲ ਰਿਕਾਰਡਿੰਗ ਵਾਇਰਲ ਹੋ ਰਹੀ ਹੈ। ਤੇ ਹੁਣ ਦਲਜੀਤ ਦੋਸਾਂਝ ਦਾ ਅੱਜ ਜਿਹੜਾ ਸ਼ੋਅ ਹੈ, ਉਹਦੇ ਵਿੱਚ 2000 ਪੁਲਿਸ ਮੁਲਾਜ਼ਮ ਸੁਰੱਖਿਆ ਦੇ ਲਈ ਤੈਨਾਤ ਕੀਤੇ ਗਏ ਨੇ। ਇਸ ਤੋਂ ਅਗਲੀ ਵੱਡੀ ਖਬਰ ਹੈ ਕਿ ਜਿਹੜੇ ਬੀਜੇਪੀ ਦੇ ਆਗੂ ਹੈ, ਉਹਨਾਂ ਨੇ ਕਿਸਾਨ ਅੰਦੋਲਨ ਬਾਰੇ ਬਹੁਤ ਟੇਢੀਆਂ ਟਿੱਪਣੀਆਂ ਕੀਤੀਆਂ ਨੇ ਤੇ ਨਾਲ ਹੀ ਬੀਜੇਪੀ ਦੇ ਆਗੂ ਨੇ ਪੰਜਾਬ ਦੇ ਵਿੱਚ ਵਿੱਤੀ ਐਮਰਜੈਂਸੀ ਲੱਗਣ ਦੀ ਗੱਲ ਬੋਲ ਦਿੱਤੀ ਹੈ। ਇਸ ਤੋਂ ਅਗਲੀ ਵੱਡੀ ਖਬਰ ਹੈ ਕਿ ਆਮ ਆਦਮੀ ਪਾਰਟੀ ਸਰਕਾਰ ਨੇ ਲੋਕਾਂ ਨੂੰ ਹੈਰਾਨ ਕੀਤਾ ਹੈ, ਇੱਕ ਬੜਾ ਨਵਾਂ ਤੇ ਅਜੀਬ ਫੈਸਲਾ ਕੱਢ ਮਾਰਿਆ। ਤੇ ਹੁਣ ਆਪਾਂ ਤੁਹਾਨੂੰ ਇੱਕ ਇੱਕ ਖਬਰ ਦੀ ਪੂਰੀ ਜਾਣਕਾਰੀ ਦਿੰਨੇ ਆ ਤੇ ਨਾਲੇ ਦੱਸਦੇ ਆ ਪੂਰਾ ਪਰਦੇ ਪਿਛਲਾ ਸੱਚ। ਪਹਿਲੀ ਖਬਰ, ਅੱਜ ਸੁਪਰੀਮ ਕੋਰਟ ਦੇ ਵਿੱਚ ਡੱਲੇਵਾਲ ਦੇ ਸਬੰਧ ਦੇ ਵਿੱਚ ਫਿਰ ਸੁਣਵਾਈ ਹੋਈ ਹੈ। ਪਿਛਲੇ ਦਿਨੀ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਤੇ ਪੁਲਿਸ ਨੂੰ ਇਹ ਹੁਕਮ ਦਿੱਤੇ ਸੀ ਕਿ 31 ਦਸੰਬਰ ਤੱਕ ਜਗਜੀਤ ਸਿੰਘ ਡੱਲੇਵਾਲ ਨੂੰ ਉੱਥੋਂ ਚੱਕ ਕੇ ਹਸਪਤਾਲ ਲੈ ਕੇ ਜਾਓ ਤੇ ਸੁਪਰੀਮ ਕੋਰਟ ਦੇ ਸਖਤ ਹੁਕਮ ਸੀ, ਜਿਵੇਂ ਮਰਜ਼ੀ ਕਰੋ ਪਰ ਜਗਜੀਤ ਸਿੰਘ ਡੱਲੇਵਾਲ ਨੂੰ ਹਸਪਤਾਲ ਲੈ ਕੇ ਜਾਓ। ਔਰ ਇਹ ਵੀ ਕਿਹਾ ਸੀ ਕਿ ਜੇਕਰ ਤੁਸੀਂ ਨਹੀਂ ਕਰ ਸਕਦੇ ਤਾਂ ਫਿਰ ਕੇਂਦਰ ਸਰਕਾਰ ਦੀ ਵੀ ਮਦਦ ਲਵੋ। ਤੇ ਅੱਜ 31 ਦਸੰਬਰ ਸੀ, ਅੱਜ ਆਖਰੀ ਦਿਨ ਸੀ, ਅੱਜ ਫਿਰ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ ਤੇ ਸੁਪਰੀਮ ਕੋਰਟ ਨੇ ਹੁਣ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ 3 ਦਿਨ ਦਾ ਸਮਾਂ ਹੋਰ ਦੇ ਦਿੱਤਾ ਹੈ। ਹੁਣ 2 ਜਨਵਰੀ ਨੂੰ ਦੁਬਾਰਾ ਸੁਣਵਾਈ ਹੋਵੇਗੀ, ਉਦੋਂ ਤੱਕ ਪੰਜਾਬ ਸਰਕਾਰ ਨੂੰ ਸਮਾਂ ਦਿੱਤਾ ਗਿਆ ਜਗਜੀਤ ਸਿੰਘ ਡੱਲੇਵਾਲ ਨੂੰ ਚੱਕ ਕੇ ਹਸਪਤਾਲ ਲੈ ਕੇ ਜਾਣ ਦੇ ਲਈ। ਹੁਣ ਪੁਲਿਸ ਇਸ ਮਾਮਲੇ ਦੇ ਉੱਪਰ ਬੜੀ ਫਸੀ ਹੋਈ ਹੈ। ਪੰਜਾਬ ਸਰਕਾਰ ਤੇ ਪੁਲਿਸ ਸੁਪਰੀਮ ਕੋਰਟ ਦੇ ਵਿੱਚ ਬਾਰ-ਬਾਰ ਇਹ ਕਹਿ ਚੁੱਕੀ ਹੈ ਕਿ ਮਾਮਲਾ ਬੜਾ ਨਾਜ਼ੁਕ ਹੈ, ਜਗਜੀਤ ਸਿੰਘ ਡੱਲੇਵਾਲ ਨੂੰ ਇਸ ਤਰ੍ਹਾਂ ਚੱਕ ਕੇ ਲਿਜਾਣਾ, ਹਸਪਤਾਲ ਲਿਜਾਣਾ ਸੰਭਵ ਘੱਟ ਲੱਗ ਰਿਹਾ ਹੈ, ਬੜਾ ਔਖਾ ਕੰਮ ਹੈ ਕਿਉਂਕਿ ਕੋਈ ਵੀ ਨੁਕਸਾਨ ਹੋ ਸਕਦਾ ਹੈ। ਤਾਂ ਜਗਜੀਤ ਸਿੰਘ ਡੱਲੇਵਾਲ ਦੇ ਦੁਆਲੇ ਕਿਸਾਨਾਂ ਨੇ ਵੀ ਘੇਰਾ ਬੜਾ ਮਜ਼ਬੂਤ ਕਰ ਦਿੱਤਾ ਹੋਇਆ ਜਦੋਂ ਤੋਂ ਸੁਪਰੀਮ ਕੋਰਟ ਵੱਲੋਂ ਹੁਕਮ ਆਏ ਨੇ। ਜਗਜੀਤ ਸਿੰਘ ਡੱਲੇਵਾਲ ਨੇ ਵੀ ਬਹੁਤ ਤਲਖ ਟਿੱਪਣੀਆਂ ਸੁਪਰੀਮ ਕੋਰਟ ਦੇ ਹੁਕਮਾਂ ਬਾਰੇ ਹੀ ਕਰ ਦਿੱਤੀਆਂ ਹੋਈਆਂ ਨੇ ਔਰ ਇੱਥੋਂ ਤੱਕ ਕਹਿ ਦਿੱਤਾ ਕਿ ਸੁਪਰੀਮ ਕੋਰਟ ਕੇਂਦਰ ਸਰਕਾਰ ਦੀ ਬੋਲੀ ਬੋਲ ਰਿਹਾ ਹੈ ਔਰ ਸਾਡੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਾਡੇ ਅੰਦੋਲਨ, ਸ਼ਾਂਤਮਈ ਅੰਦੋਲਨ ਤੇ ਹਮਲਾ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਧਰ ਜਿਹੜਾ ਕੱਲ ਜਦੋਂ ਪੰਜਾਬ ਬੰਦ ਹੋਇਆ, ਪੂਰਾ ਬੰਦ ਹੋਇਆ ਔਰ ਉਹਦੇ ਵਿੱਚ ਜਿਹੜੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਹੈ, ਉਹਨੇ ਵੀ ਕਾਫੀ ਜਗ੍ਹਾ ਦੇ ਉੱਪਰ ਕੱਲ ਅਰਥੀ ਫੂਕ ਪ੍ਰਦਰਸ਼ਨ ਇਸ ਅੰਦੋਲਨ ਦੇ ਹੱਕ ਦੇ ਵਿੱਚ ਕੀਤੇ ਨੇ ਤੇ ਜਿਹੜੀ ਡਾਕਟਰ ਦਰਸ਼ਨਪਾਲ ਹੋਰਾਂ ਦੀ ਜਥੇਬੰਦੀ ਹੈ, ਉਹਨੇ ਵੀ ਆਪਣੇ ਆਪ ਇਸ ਬੰਦ ਦੇ ਵਿੱਚ ਕਾਫੀ ਥਾਵਾਂ ਦੇ ਉੱਪਰ ਧਰਨੇ ਪ੍ਰਦਰਸ਼ਨ ਕੀਤੇ ਨੇ। ਇਸ ਤੋਂ ਬਾਅਦ ਭਾਜਪਾ ਦੇ ਇੱਕ ਆਗੂ ਹਰਜੀਤ ਸਿੰਘ ਗਰੇਵਾਲ ਦਾ ਬੜਾ ਟੇਢਾ ਬਿਆਨ ਆਇਆ। ਉਹ ਕਹਿੰਦਾ ਜੋ ਮਰਜ਼ੀ ਕਰ ਲਓ, ਕੇਂਦਰ ਦਾ ਇਹਦੇ ਤੇ ਕੋਈ ਅਸਰ ਨਹੀਂ ਹੋਣਾ। ਉਹ ਕਹਿੰਦਾ ਕੇਂਦਰ ਨੂੰ ਕੋਈ ਫਰਕ ਨਹੀਂ ਪੈਂਦਾ ਤੁਹਾਡੇ ਮਾੜੇ ਮੋਟੇ ਪੰਜਾਬ ਬੰਦ ਦੇ ਨਾਲ ਜਾਂ ਸੜਕਾਂ ਰੋਕਣ ਦੇ ਨਾਲ, ਕੇਂਦਰ ਇਹਨੂੰ ਨਹੀਂ ਗੌਲੇਗੀ। ਤੇ ਕਿਸਾਨਾਂ ਨੇ ਵੀ ਕਿਹਾ, ਉਹ ਕਹਿੰਦੇ ਸਾਨੂੰ ਤਾਂ ਪਹਿਲਾਂ ਹੀ ਪਤਾ ਹੈ ਕੇਂਦਰ ਨੇ ਕਾਹਦਾ ਗੌਲਣਾ, ਕੇਂਦਰ ਐਡੀ ਛੇਤੀ ਨਹੀਂ ਸੁਣਦੀ, ਇਹ ਸਾਨੂੰ ਪਤਾ ਹੈ। ਅੱਗੇ ਵੀ 13 ਮਹੀਨੇ ਅਸੀਂ 750 ਕਿਸਾਨ ਸ਼ਹੀਦ ਕਰਵਾਏ, ਫਿਰ ਜਾ ਕੇ ਉਹਨਾਂ ਨੇ ਸੁਣਿਆ ਸੀ ਤੇ ਸਾਨੂੰ ਪਤਾ ਹੈ ਲੜਾਈ ਲੰਬੀ ਹੈ ਤੇ ਲਮਕਵੀਂ ਹੈ। ਪਰ ਜਗਜੀਤ ਸਿੰਘ ਡੱਲੇਵਾਲ ਜਿਵੇਂ ਆਪਣੀ ਜਾਨ ਦਾਅ ਤੇ ਲਾ ਕੇ ਲੜਾਈ ਲੜ ਰਹੇ ਨੇ, ਉਹਦੇ ਉੱਪਰ ਕੁਝ ਵੱਡੇ ਫਿਕਰਮੰਦ ਸਵਾਲ ਵੀ ਉੱਠ ਰਹੇ ਨੇ। ਕੁਝ ਲੋਕ ਕਹਿੰਦੇ ਨੇ ਕਿ ਜਦੋਂ ਲੜਾਈ ਸੱਚਮੁੱਚ ਵੱਡੀ, ਲੰਬੀ ਤੇ ਲਮਕਵੀਂ ਹੈ ਤਾਂ ਫਿਰ ਜਗਜੀਤ ਸਿੰਘ ਡੱਲੇਵਾਲ ਨੂੰ ਭੁੱਖ ਮਰਨ ਵਰਤ ਰੱਖ ਕੇ ਤੇ ਇਸ ਤਰ੍ਹਾਂ ਆਪਣੀ ਜਾਨ ਦੇਣ ਵੱਲ ਨਹੀਂ ਸੀ ਤੁਰਨਾ ਚਾਹੀਦਾ, ਕਿਉਂਕਿ ਜਿਹੜਾ ਵਿਰੋਧੀ ਹੈ ਉਹ ਬੜਾ ਨਿਰਦਈ ਹੈ, ਉਹ ਤਰਸਵਾਨ ਨਹੀਂ ਹੈ, ਉਹ ਦਇਆਵਾਨ ਨਹੀਂ ਹੈ। ਇਹ ਮਰਨ ਵਰਤ ਜਾਂ ਭੁੱਖੇ ਰਹਿਣਾ ਇਹ ਤਾਂ ਆਪਣਿਆਂ ਲਈ ਹੋ ਸਕਦਾ ਜਿਨ੍ਹਾਂ ਨੂੰ ਤੁਹਾਡੇ ਉੱਪਰ ਪਿਆਰ, ਤਰਸ, ਹਮਦਰਦੀ ਆ ਸਕਦੀ ਹੈ। ਕਰੂਰ ਸਰਕਾਰਾਂ ਨੂੰ ਚਾਹੇ ਤੁਸੀਂ ਭੁੱਖੇ ਰਹਿ ਕੇ ਕਿੰਨੇ ਜਣੇ ਵੀ ਮਰ ਜਾਓ, ਤੁਹਾਡੇ ਤੇ ਤਰਸ ਨਹੀਂ ਆ ਸਕਦਾ। ਇਹ ਤਰਸ ਲੈਣ ਦਾ ਇੱਕ ਤਰੀਕਾ ਹੈ, ਤਾਂ ਇਸ ਕਰਕੇ ਇਹ ਸਵਾਲ ਉੱਠ ਰਹੇ ਨੇ। ਹੁਣ ਅਗਲੀ ਵੱਡੀ ਖਬਰ ਹੈ ਕਿ ਅੱਜ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਫੈਸਲਾ ਲੈਣ ਦੇ ਲਈ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਮੀਟਿੰਗ ਹੋ ਰਹੀ ਹੈ, ਜਿਹਦੇ ਵਿੱਚ ਕੋਈ ਵੀ ਫੈਸਲਾ ਆ ਸਕਦਾ। ਗਿਆਨੀ ਹਰਪ੍ਰੀਤ ਨੂੰ ਪਿਛਲੇ ਦਿਨੀ 15 ਦਿਨਾਂ ਦੇ ਲਈ ਜਥੇਦਾਰੀ ਦੇ ਅਹੁਦੇ ਤੋਂ ਪਾਸੇ ਕਰ ਦਿੱਤਾ ਗਿਆ ਸੀਗਾ, ਜਥੇਦਾਰੀ ਤੋਂ ਹਟਾ ਦਿੱਤਾ ਗਿਆ ਸੀ। ਮਾਮਲਾ ਇਹ ਸੀਗਾ ਕਿ ਇੱਕ ਵਿਅਕਤੀ ਜਿਹੜਾ ਆਪਣੇ ਆਪ ਨੂੰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਸਾਂਢੂ ਦੱਸਦਾ ਹੈ, ਉਸਨੇ ਕਿਹਾ ਸੀ ਕਿ ਇਹਦੇ ਮੇਰੀ ਘਰਵਾਲੀ ਨਾਲ ਰਿਲੇਸ਼ਨ ਨੇ, ਸਬੰਧ ਨੇ ਔਰ ਇਹਨੇ ਬਹੁਤ ਜ਼ਿਆਦਾ ਗਲਤ ਮੇਰੇ ਨਾਲ ਕੀਤਾ ਹੈ। ਤਾਂ ਉਸ ਤੋਂ ਬਾਅਦ ਫਿਰ ਗਿਆਨੀ ਹਰਪ੍ਰੀਤ ਦੇ ਉੱਪਰ ਇਹ ਜਾਂਚ ਪੜਤਾਲ ਸ਼ੁਰੂ ਹੋਈ ਸੀ ਤੇ ਜਾਂਚ ਪੜਤਾਲ ਕਰਨ ਵਾਲੀ ਤੇ ਗਿਆਨੀ ਹਰਪ੍ਰੀਤ ਨੂੰ ਜਥੇਦਾਰੀ ਤੋਂ ਹਟਾਉਣ ਵਾਲੀ ਕਮੇਟੀ ਦੇ ਉੱਪਰ ਵੀ ਵੱਡੇ ਸਵਾਲ ਖੜੇ ਹੋ ਚੁੱਕੇ ਹੋਏ ਨੇ, ਕਿਉਂਕਿ ਉਹਦੇ ਵਿੱਚ ਉਹ ਬੰਦੇ ਨੇ ਜਿਹੜੇ ਅਕਾਲੀ ਦਲ ਦੇ ਆਗੂ ਨੇ ਤੇ ਅਕਾਲੀ ਦਲ ਉਹ ਹੈ ਜਿਹਨੂੰ ਜਥੇਦਾਰ ਸਾਹਿਬਾਨਾਂ ਨੇ ਪਿਛਲੇ ਦਿਨੀ ਤਨਖਾਹਾਂ ਤੇ ਸਜ਼ਾਵਾਂ ਲਾਈਆਂ ਨੇ। ਤਾਂ ਉਧਰ ਗਿਆਨੀ ਹਰਪ੍ਰੀਤ ਦੇ ਉੱਪਰ ਵੀ ਵੱਡੇ ਸਵਾਲ ਉੱਠੇ ਨੇ ਜਦੋਂ ਉਹਦੇ ਨਾਲ ਬੰਦ ਕਮਰਾ ਮੀਟਿੰਗ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਦੀ ਤੇ ਅਕਾਲੀ ਦਲ ਦੇ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਦੀ ਹੋਈ ਹੈ। ਸੁਰਜੀਤ ਸਿੰਘ ਰੱਖੜਾ ਜਿਹੜੇ ਆ ਉਹ ਬੀਜੇਪੀ ਦੇ ਵੀ ਕਾਫੀ ਨੇੜੇ ਮੰਨੇ ਜਾਂਦੇ ਆ ਤੇ ਇਸੇ ਤਰ੍ਹਾਂ ਜਿਹੜੇ ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਆ ਉਹ ਵੀ ਬੀਜੇਪੀ ਦੇ ਕਾਫੀ ਨਜ਼ਦੀਕੀ ਮੰਨੇ ਜਾਂਦੇ ਨੇ। ਹੁਣ ਅੱਜ ਦੀ ਜਿਹੜੀ ਮੀਟਿੰਗ ਹੋ ਰਹੀ ਹੈ, ਇਹਦੇ ਵਿੱਚ ਗਿਆਨੀ ਹਰਪ੍ਰੀਤ ਬਾਰੇ ਕੀ ਫੈਸਲਾ ਹੋਵੇਗਾ, ਉਹ ਕਾਫੀ ਅਹਿਮ ਤੇ ਵੇਖਣਯੋਗ ਗੱਲ ਹੈ। ਕੁਝ ਮਿੰਟਾਂ ਤੱਕ ਉਹਦੀ ਨਵੀਂ ਅਪਡੇਟ ਆਏਗੀ ਤਾਂ ਤੁਹਾਨੂੰ ਦੱਸਾਂਗੇ। ਹੁਣ ਅਗਲੀ ਖਬਰ ਹੈ ਕਿ ਇੱਕ ਗੈਂਗਸਟਰ ਗੋਲਡੀ ਬਰਾੜ, ਸਿੱਧੂ ਮੂਸੇਵਾਲੇ ਨੂੰ ਮਾਰਨ ਦੇ ਵਿੱਚ ਜਿਹਦਾ ਨਾਂ ਬੋਲਦਾ ਹੈ, ਜਿਹਨੇ ਜ਼ਿੰਮੇਵਾਰੀ ਲਈ ਸੀ ਸਿੱਧੂ ਮੂਸੇਵਾਲੇ ਨੂੰ ਮਾਰਨ ਦੀ, ਉਹਨੇ ਪੰਜਾਬ ਪੁਲਿਸ ਦੇ ਇੱਕ ਵੱਡੇ ਅਫਸਰ ਡੀਐਸਪੀ ਵਿਕਰਮ ਬਰਾੜ ਨੂੰ ਸਿੱਧਾ ਫੋਨ ਕੀਤਾ। ਫੋਨ ਕਰਕੇ ਬਹਿਸ ਵੀ ਕੀਤੀ ਹੈ, ਕੁਝ ਦੋਸ਼ ਵੀ ਵੱਡੇ ਲਾਏ ਨੇ ਤੇ ਕੁਝ ਧਮਕੀਆਂ ਵੀ ਦਿੱਤੀਆਂ ਨੇ। ਤੇ ਅੱਗੋਂ ਡੀਐਸਪੀ ਫਿਰ ਸਿੱਧਾ ਹੋ ਗਿਆ ਤੇ ਉਹ ਕਾਲ ਰਿਕਾਰਡਿੰਗ ਜਿਹੜੀ ਆ ਵਾਇਰਲ ਹੋ ਰਹੀ ਹੈ। ਹੋਇਆ ਕੀ ਹੈ? ਫੋਨ ਲਾ ਕੇ ਉਹ ਕਹਿੰਦਾ ਵੀ ਵੇਖੋ, ਤੁਸੀਂ ਜਿਹੜੇ ਆਪਦੇ ਮੁਖਬਰ ਬਣਾਏ ਨੇ, ਸਾਡੇ ਹੀ ਬੰਦੇ ਜਿਹੜੇ ਤੁਸੀਂ ਪੁਲਿਸ ਨੇ ਮੁਖਬਰ ਬਣਾਏ ਨੇ, ਉਹ ਅਸੀਂ ਮਾਰ ਦਿੱਤੇ ਨੇ। ਤੇ ਇਸ ਤਰ੍ਹਾਂ ਗੱਲ ਸ਼ੁਰੂ ਹੁੰਦੀ ਹੈ ਤਾਂ ਫਿਰ ਗੱਲਾਂ ਦੇ ਵਿੱਚ ਉਹਨਾਂ ਦੇ ਵਿੱਚ ਬਹਿਸ ਚੱਲਦੀ ਹੈ ਡੀਐਸਪੀ ਤੇ ਗੈਂਗਸਟਰ ਗੋਲਡੀ ਬਰਾੜ ਦੇ ਵਿਚਾਲੇ। ਤਾਂ ਗੋਲਡੀ ਬਰਾੜ ਇੱਥੋਂ ਤੱਕ ਕਹਿੰਦਾ ਹੈ ਕਿ ਤੁਸੀਂ ਚਿੱਟੇ ਦੇ ਵਿੱਚੋਂ ਕਮਾਈ ਕਰਦੇ ਹੋ, ਤੁਸੀਂ ਚਿੱਟਾ ਨਹੀਂ ਰੋਕਦੇ। ਡੀਐਸਪੀ ਇਹਨਾਂ ਗੱਲਾਂ ਨੂੰ ਨਕਾਰਦਾ ਤੇ ਕਹਿੰਦਾ ਕਿ ਤੂੰ ਝੂਠੇ ਇਲਜ਼ਾਮ ਲਾ ਰਿਹਾ, ਅਸੀਂ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਕਰਦੇ। ਸਾਡੇ ਸਾਹਮਣੇ ਤਾਂ ਜਿਹੜਾ ਵੀ ਗਲਤ ਅਨਸਰ, ਚਾਹੇ ਤੂੰ ਹੋਵੇਂ ਚਾਹੇ ਕੋਈ ਹੋਰ ਹੋਵੇ, ਅਸੀਂ ਤਾਂ ਜੁੱਤੀ ਵਾਹੁਣੀ ਹੈ। ਇਹ ਗੱਲਾਂ ਡੀਐਸਪੀ ਨੇ ਆਖੀਆਂ ਨੇ। ਤੇ ਅੱਗੋਂ ਗੋਲਡੀ ਬਰਾੜ ਨੇ ਇਹ ਵੀ ਆਖਿਆ, ਕਹਿੰਦਾ ਚਲੋ ਠੀਕ ਹੈ, ਦੇਖਾਂਗੇ, ਅਸੀਂ ਦੇਖ ਲਾਂਗੇ ਤੁਹਾਨੂੰ, ਅਸੀਂ ਆਪਣਾ ਕੰਮ ਕਰਾਂਗੇ ਤੇ ਜਿਹੜੇ ਵੀ ਬੰਦੇ ਤੁਸੀਂ ਮੁਖਬਰ ਬਣਾਓਗੇ ਉਹਨਾਂ ਨੂੰ ਅਸੀਂ ਇਦਾਂ ਹੀ ਠੋਕਾਂਗੇ ਜਿਵੇਂ ਪਹਿਲਾਂ ਦੋ ਮੁਖਬਰ ਮਾਰੇ ਨੇ। ਇੱਕ ਤਰ੍ਹਾਂ ਨਾਲ ਸਿੱਧੀ ਧਮਕੀ। ਤੇ ਫਿਰ ਡੀਐਸਪੀ ਵੀ ਅੱਗੋਂ ਸਿੱਧਾ ਹੋ ਗਿਆ, ਕਹਿੰਦਾ ਅਸੀਂ ਵੀ ਤੁਹਾਡੇ ਵਰਗੇ ਖੋਤੇ, ਘੋੜੇ ਤੇ ਗਧੇ ਬਹੁਤ ਦੇਖੇ ਨੇ, ਅਸੀਂ ਵੀ ਤੁਹਾਨੂੰ ਦੇਖ ਲਾਂਗੇ, ਜਿੱਥੇ ਜਿਵੇਂ ਚੱਲਣਾ ਦੇਖ ਲਓ। ਤਾਂ ਫਿਰ ਇਸ ਤਰ੍ਹਾਂ ਦੀਆਂ ਤਲਖੀਆਂ ਵਾਲੀ ਉਹ ਆਡੀਓ ਜਿਹੜੀ ਆ ਉਹ ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਵੱਡੇ ਪੱਧਰ ਤੇ ਚੈਨਲਾਂ ਦੇ ਉੱਪਰ ਵੀ ਚੱਲ ਰਹੀ ਹੈ ਤੇ ਜੇਕਰ ਉਹ ਸੱਚੀ ਹੈ ਤਾਂ ਕਈ ਸਵਾਲ ਖੜੇ ਕਰਦੀ ਹੈ। ਪਹਿਲਾ ਸਵਾਲ ਕਿ ਗੋਲਡੀ ਬਰਾੜ ਜਿਹੜਾ ਕਿ ਇੰਨਾ ਵੱਡਾ ਗੈਂਗਸਟਰ ਹੈ, ਸਿੱਧੂ ਮੂਸੇਵਾਲੇ ਦੇ ਕਤਲ ਦੀ ਜ਼ਿੰਮੇਵਾਰੀ ਉਹਨੇ ਲਈ ਹੈ, ਤਾਂ ਉਹ ਕੀ ਇੰਨਾ ਆਸਾਨੀ ਦੇ ਨਾਲ ਪੁਲਿਸ ਅਫਸਰਾਂ ਨੂੰ ਫੋਨ ਲਾ ਸਕਦਾ? ਪਹਿਲਾ ਸਵਾਲ। ਤੇ ਕੀ ਉਹ ਪੁਲਿਸ ਕੋਲੋਂ ਫਿਰ ਜਿੱਥੋਂ ਫੋਨ ਆਇਆ ਉਹ ਟਰੇਸ ਨਹੀਂ ਹੋ ਸਕਦਾ ਕਿ ਉਹ ਕਿੱਥੇ ਬੈਠਾ, ਕਿੱਥੋਂ ਉਹਨੇ ਫੋਨ ਲਾਇਆ? ਕੀ ਅਜੇ ਤੱਕ ਅਜਿਹੀ ਕੋਈ ਵਿਧੀ ਪੁਲਿਸ ਕੋਲ ਤਕਨੀਕ ਈਜਾਦ ਨਹੀਂ ਹੋਈ? ਇਹ ਸਵਾਲ ਨੇ ਜਿਹੜੇ ਮੂੰਹ ਅੱਡੀ ਖੜੇ ਨੇ। ਇਸ ਤੋਂ ਅਗਲੀ ਵੱਡੀ ਖਬਰ ਹੈ ਕਿ ਦਿਲਜੀਤ ਦੋਸਾਂਝ ਦਾ ਸ਼ੋਅ ਅੱਜ ਲੁਧਿਆਣਾ ਦੇ ਵਿੱਚ ਸਾਲ ਦੇ ਆਖਰੀ ਦਿਨ ਹੈ। 50,000 ਦੇ ਕਰੀਬ ਟਿਕਟਾਂ ਵਿਕੀਆਂ ਨੇ। PAU, Punjab agriculture university Ludhiana, ਉੱਥੇ ਉਹਨਾਂ ਦਾ ਸ਼ੋਅ ਹੋ ਰਿਹਾ। ਤਾਂ 2000 ਦੇ ਕਰੀਬ ਪੁਲਿਸ ਮੁਲਾਜ਼ਮ ਸੁਰੱਖਿਆ ਦੇ ਲਈ ਤਾਇਨਾਤ ਕੀਤੇ ਗਏ ਨੇ ਔਰ ਉਧਰ ਟ੍ਰੈਫਿਕ ਦੇ ਵੱਖਰੀ ਤਰ੍ਹਾਂ ਦੇ ਇੰਤਜ਼ਾਮ ਕਰਨੇ ਪੈ ਰਹੇ ਨੇ। ਤਾਂ ਦਿਲਜੀਤ ਦੋਸਾਂਝ ਨੇ ਡਾਕਟਰ ਮਨਮੋਹਨ ਸਿੰਘ ਬਾਰੇ ਕਿਹਾ ਕਿ ਉਹ ਇੱਕ ਮਹਾਨ ਵਿਅਕਤੀ ਸੀ, ਉਹਨੇ ਬਹੁਤ ਵੱਡਾ ਯੋਗਦਾਨ ਦਿੱਤਾ ਹੈ।
ਉਸ ਤੋਂ ਅਗਲੀ ਵੱਡੀ ਖਬਰ ਹੈ ਕਿ ਆਮ ਆਦਮੀ ਪਾਰਟੀ ਨੇ ਇੱਕ ਨਵਾਂ ਤੇ ਵੱਖਰਾ ਹੀ ਫੈਸਲਾ ਕੱਢ ਮਾਰਿਆ। ਉਹ ਕਹਿੰਦੇ ਕਿ ਗ੍ਰੰਥੀ ਸਿੰਘਾਂ ਤੇ ਪੁਜਾਰੀਆਂ ਨੂੰ ਅਸੀਂ 18,000 ਰੁਪਏ ਮਹੀਨਾ ਦੇਵਾਂ ਕਰਾਂਗੇ। ਤੇ ਦੇਵਾਂਗੇ ਕਦੋਂ? ਉਦੋਂ ਜਦੋਂ ਚੌਥੀ ਵਾਰ ਹੁਣ ਵੋਟਾਂ ਦੇ ਵਿੱਚ ਦਿੱਲੀ ਦੇ ਵਿੱਚ ਉਹਨਾਂ ਨੂੰ ਜਿਤਾ ਦਿੱਤਾ ਜਾਵੇ ਤਾਂ। ਜਿਵੇਂ ਹੁਣ ਉਹਨਾਂ ਦੀ ਪੰਜਾਬ 'ਚ ਸਰਕਾਰ ਬਣੀ ਹੋਈ ਆ, ਆਹ ਇੱਥੇ ਨਹੀਂ ਦੇਣਾ, ਇੱਥੇ ਨਹੀਂ ਐਲਾਨ ਕਰਨਾ। ਜਦੋਂ ਦਿੱਲੀ ਤੱਕ ਸਰਕਾਰ ਰਹੀ ਆ ਹੁਣ ਤੱਕ ਦਿੱਲੀ 'ਚ, ਉਦੋਂ ਵੀ ਨਹੀਂ ਸੀ ਦੇਣਾ। ਦੇਣਾ ਤਾਂ ਜੇਕਰ ਉਹਨਾਂ ਦੀ ਨਵੀਂ ਸਰਕਾਰ ਫਿਰ ਬਣਾਈ ਜਾਂਦੀ ਹੈ ਤਾਂ। ਇੰਨਾ ਹੀ ਨਹੀਂ, ਕੇਜਰੀਵਾਲ ਹੋਰਾਂ ਨੇ ਹਰ ਔਰਤ ਨੂੰ 2100 ਰੁਪਈਆ ਮਹੀਨਾ ਦੇਣ ਦੀ ਗਰੰਟੀ ਵੀ ਦਿੱਲੀ ਦੇ ਵਿੱਚ ਕੀਤੀ ਹੈ। ਪਰ ਦੇਣੀ ਕਦੋਂ ਹੈ? ਕਹਿੰਦੇ ਜਦੋਂ ਤੁਸੀਂ ਚੌਥੀ ਵਾਰ ਹੁਣ ਸਾਡੀ ਸਰਕਾਰ ਫਿਰ ਵੋਟਾਂ ਪਾ ਕੇ ਬਣਾ ਦਿਓਗੇ ਤਾਂ। ਪੰਜਾਬ ਦੇ ਵਿੱਚ ਜਦੋਂ ਸਰਕਾਰ ਬਣਾਉਣੀ ਸੀ ਤਾਂ ਪੰਜਾਬ ਦੇ ਵਿੱਚ ਇਹਨਾਂ ਨੇ 1000 ਰੁਪਈਆ ਹਰ ਔਰਤ ਨੂੰ ਦੇਣ ਦੀ ਗਰੰਟੀ ਐਲਾਨੀ ਹੋਈ ਹੈ, ਪਰ ਦਿੱਤਾ ਨਹੀਂ। 3 ਸਾਲ ਬੀਤ ਚੱਲੇ ਸਰਕਾਰ ਦੇ, ਪਰ ਦਿੱਤਾ ਨਹੀਂ, ਚੁਆਨੀ ਨਹੀਂ ਦਿੱਤੀ, ਧੇਲੀ ਨਹੀਂ ਦਿੱਤੀ। ਜਿੱਥੇ ਬਣੀ ਹੋਈ ਹੈ ਸਰਕਾਰ ਉੱਥੇ ਕੁਝ ਨਹੀਂ ਦੇ ਰਹੇ, ਜਿੱਥੇ ਬਣਾਉਣੀ ਹੈ ਉੱਥੇ ਐਲਾਨ ਨੇ। ਤੇ ਇਹਦਾ ਮਤਲਬ ਕੀ ਹੈ? ਪਹਿਲੀਆਂ ਸਰਕਾਰਾਂ ਵੀ ਇਹੀ ਕਰਦੀਆਂ ਰਹੀਆਂ, ਅਕਾਲੀ ਦਲ, ਕਾਂਗਰਸ, ਬੀਜੇਪੀ, ਸਾਰੇ ਹੀ ਇਹੀ ਕਰਦੇ ਰਹੇ ਆ ਲੋਕਾਂ ਨਾਲ, ਇਹੀ ਕੁਝ, ਆਹੀ ਆਹ ਦੇ ਦਿਆਂਗੇ, ਉਹ ਦੇ ਦਿਆਂਗੇ, ਆਹ ਦੇ ਦਿਆਂਗੇ। ਕਿਸੇ ਨੇ ਵੀ ਕਦੀ ਗਰੀਬਾਂ ਦੀ ਜ਼ਿੰਦਗੀ ਨਹੀਂ ਸੁਧਾਰੀ, ਮਜ਼ਦੂਰਾਂ ਦੀ ਜ਼ਿੰਦਗੀ ਨਹੀਂ ਸੁਧਾਰੀ, ਕਿਸਾਨਾਂ ਦੀ ਜ਼ਿੰਦਗੀ ਨਹੀਂ ਸੁਧਾਰੀ। ਹਰ ਸਰਕਾਰ ਨੇ ਸਿਰਫ ਲਾਰੇ ਲਾਏ ਨੇ ਤੇ ਬੁੱਧੂ ਬਣਾਇਆ। ਮੈਨੂੰ ਲੱਗਦਾ ਇਹਨਾਂ ਨੇ ਨਹੀਂ ਸੁਧਰਨਾ। ਲੋਕਾਂ ਨੂੰ ਹੀ ਆਪਣੀ ਸੋਚ ਉੱਚੀ ਚੱਕਣੀ ਪੈਣੀ ਤੇ ਚੇਤਨ ਹੋਣਾ ਪੈਣਾ। ਜਦੋਂ ਜਨਤਾ ਤੇ ਲੋਕ ਚੇਤਨ ਹੋ ਗਏ ਨਾ, ਤੇ ਇਹਨਾਂ ਦੇ ਖਿਲਾਫ ਇੱਕ ਵੱਡੀ ਆਵਾਜ਼ ਬਣ ਕੇ ਉੱਠਣ ਲੱਗ ਪਏ, ਉਦੋਂ ਨਾ ਇਹ ਲੀਡਰ ਚੱਲਣੇ ਨੇ ਤੇ ਨਾ ਹੀ ਇਹ ਪਾਰਟੀਆਂ। ਇਹ ਸਾਰਾ ਕੁਝ ਖੋਟੇ ਸਿੱਕੇ ਬਣ ਜਾਣਾ ਫਿਰ। ਪਰ ਕਦੋਂ? ਜਦੋਂ ਲੋਕ ਚੇਤਨ ਹੋਣਗੇ, ਜਦੋਂ ਲੋਕ ਜਾਗਰੂਕ ਹੋਣਗੇ, ਜਦੋਂ ਲੋਕ ਉੱਠਣਗੇ। ਸ਼ਹੀਦ ਭਗਤ ਸਿੰਘ ਨੇ ਇੱਕ ਗੱਲ ਕਹੀ ਸੀ, ਉੱਠੋ ਨੌਜਵਾਨੋ, ਸੁੱਤਿਆਂ ਨੂੰ ਯੁੱਗ ਬੀਤ ਚੁੱਕੇ ਹਨ। ਇਹ ਉਹਨਾਂ ਨੇ ਲਿਖਿਆ ਹੈ। ਵਾਕਿਆ ਹੀ ਸੁੱਤਿਆਂ ਨੂੰ ਯੁੱਗ ਬੀਤ ਚੁੱਕੇ ਨੇ, ਖਾਸ ਕਰ ਕਿਰਤੀ ਵਰਗ, ਮਜ਼ਦੂਰ ਵਰਗ ਨੂੰ। ਸੋ ਮੈਨੂੰ ਲੱਗਦਾ ਉੱਠਣ ਦੀ ਲੋੜ ਹੈ, ਤੇ ਜਦੋਂ ਉੱਠ ਪਏ ਨਾ, ਉਸ ਦਿਨ ਇਹ ਜਿਹੜੇ ਸਾਰੇ ਇਹ ਲਾਰੇ ਸ਼ਾਰੇ ਨੇ, ਇਹ ਸਭ ਕੁਝ ਲੋਕਾਂ ਨੇ ਹੂੰਝ ਕੇ ਪਾਸੇ ਕਰ ਦੇਣੇ ਨੇ। ਹੁਣ ਸਵਾਲ ਤਾਂ ਇਹ ਵੀ ਉੱਠਿਆ ਕੇਜਰੀਵਾਲ ਸਾਹਿਬ ਦੇ ਇਸ ਐਲਾਨ ਤੇ ਵੀ ਤੁਸੀਂ ਪੁਜਾਰੀਆਂ ਤੇ ਗ੍ਰੰਥੀਆਂ ਕੱਲਿਆਂ ਲਈ ਐਲਾਨ ਕਿਉਂ ਕੀਤਾ? ਤੁਸੀਂ ਜਿਹੜੇ ਮੁਸਲਮਾਨਾਂ ਦੀਆਂ ਮਸਜਿਦਾਂ ਦੇ ਵਿੱਚ ਜਿਹੜੇ ਉਹਨਾਂ ਦੇ ਧਾਰਮਿਕ ਕੰਮ ਕਰਨ ਵਾਲੇ ਨੇ, ਉਹਨਾਂ ਮੌਲਵੀ ਨੇ, ਉਹਨਾਂ ਲਈ ਇਹ ਐਲਾਨ ਕਿਉਂ ਨਹੀਂ ਕੀਤਾ? ਕੀ ਇਕੱਲੇ ਪੁਜਾਰੀ ਤੇ ਇਕੱਲੇ ਗ੍ਰੰਥੀ ਹੀ ਧਾਰਮਿਕ ਕੰਮ ਕਰਦੇ ਨੇ? ਇਹ ਵਿਤਕਰਾ ਕੀ ਨਹੀਂ ਹੈ? ਇਹ ਵੱਡਾ ਸਵਾਲ ਉੱਠਿਆ ਪਿਆ, ਉੱਠਣਾ ਵੀ ਚਾਹੀਦਾ। ਤੁਹਾਨੂੰ ਕੀ ਲੱਗਦਾ? ਔਰ ਅਗਲੀ ਵੱਡੀ ਖਬਰ ਜਿਹੜੀ ਹੈ ਉਹ ਹੈ ਕਿ ਇੱਕ ਗੁਰਸਿਮਰਨ ਮੰਡ, ਉਹਨੇ ਬਹੁਤ ਵੱਡੇ ਸਵਾਲ ਕਿਸਾਨਾਂ ਦੇ ਉੱਪਰ ਉਠਾਏ ਨੇ। ਕੱਲ੍ਹ ਜਦੋਂ ਬੰਦ ਕੀਤਾ ਪੰਜਾਬ ਕਿਸਾਨਾਂ ਨੇ, ਸਫਲ ਬੰਦ ਹੋਇਆ, ਤਾਂ ਉਸ ਵਕਤ ਗੁਰਸਿਮਰਨ ਮੰਡ ਕਹਿੰਦਾ ਇਹ ਬਲੈਕਮੇਲਰ ਨੇ, ਇਹ ਧੱਕੇਸ਼ਾਹੀ ਕਰ ਰਹੇ ਨੇ, ਇਹ ਤਾਨਾਸ਼ਾਹ ਨੇ ਔਰ ਲੋਕਾਂ ਨੂੰ ਇਹਨਾਂ ਦਾ ਸਾਥ ਨਹੀਂ ਦੇਣਾ ਚਾਹੀਦਾ। ਇਹ ਗੱਲਾਂ ਗੁਰਸਿਮਰਨ ਮੰਡ ਨੇ ਆਖੀਆਂ ਨੇ। ਚਲੋ, ਉਸ ਤੋਂ ਬਾਅਦ ਜਿਹੜੇ ਐਸਕੇਐਮ ਦੇ ਕਿਸਾਨ ਆਗੂ ਜਿਹੜੇ ਬਲਵੀਰ ਸਿੰਘ ਰਾਜੇਵਾਲ, ਉਹਨਾਂ ਵੱਲੋਂ ਇੱਕ ਐਲਾਨ ਆਇਆ। ਉਹ ਕਹਿੰਦੇ ਕਿ ਉਹਨਾਂ ਨੇ ਭਾਰਤ ਦੇ ਮੁੱਖ ਜੱਜ ਨੂੰ ਇੱਕ ਚਿੱਠੀ ਲਿਖੀ ਹੈ ਤੇ ਚਿੱਠੀ ਲਿਖ ਕੇ ਉਹਨਾਂ ਨੇ ਇਹ ਪੁੱਛਿਆ ਕਿ ਸਾਨੂੰ ਦੱਸਿਆ ਜਾਵੇ ਕਿ ਜਿਹੜਾ ਰਸਤਾ ਰੋਕ ਕੇ ਹਰਿਆਣੇ ਦੀ ਪੁਲਿਸ ਬੈਠੀ ਹੈ, ਇੰਨੇ ਸਾਲ ਤੋਂ ਕਿਸਾਨਾਂ ਦਾ ਰਸਤਾ ਰੋਕਿਆ ਹੋਇਆ, ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ, ਉਹ ਅਧਿਕਾਰ ਪੁਲਿਸ ਕੋਲ ਸੰਵਿਧਾਨ ਦੀ ਕਿਹੜੀ ਧਾਰਾ ਦੇ ਮੁਤਾਬਕ ਹੈ ਕਿ ਉਹ ਰਸਤਾ ਰੋਕ ਸਕਦੀ ਹੈ ਤੇ ਰਸਤਿਆਂ ਨੂੰ ਬੰਦ ਕਰ ਸਕਦੀ ਹੈ, ਇਹ ਦੱਸਿਆ ਜਾਵੇ। ਤਾਂ ਹੁਣ ਇਹ ਸਵਾਲ ਬਹੁਤ ਵੱਡਾ ਹੈ। ਉਧਰ ਸੁਪਰੀਮ ਕੋਰਟ ਦੀ ਬਣਾਈ ਕਮੇਟੀ ਦੇ ਨਾਲ ਕਿਸਾਨਾਂ ਦੀ ਇੱਕ ਮੀਟਿੰਗ ਐਸਕੇਐਮ ਦੀ 3 ਜਨਵਰੀ ਨੂੰ ਹੋਣ ਜਾ ਰਹੀ ਹੈ ਪੰਚਕੂਲਾ ਦੇ ਵਿੱਚ। ਉਸ ਮੀਟਿੰਗ ਦੇ ਵਿੱਚ ਕੀ ਨਤੀਜਾ ਨਿਕਲਦਾ ਹੈ, ਇਹ ਆਉਣ ਵਾਲਾ ਵਕਤ ਦੱਸੇਗਾ, ਪਰ ਫਿਲਹਾਲ ਮੀਟਿੰਗ ਹੋਵੇਗੀ। ਔਰ ਉਧਰ 4 ਜਨਵਰੀ ਨੂੰ ਦੋਵਾਂ ਪਾਸੇ, ਇੱਕ ਜਿਹੜੇ ਕਿਸਾਨ ਸ਼ੰਭੂ ਤੇ ਖਨੌਰੀ ਤੇ ਲੜਾਈ ਲੜ ਰਹੇ ਨੇ ਉਹ, ਤੇ ਦੂਜੇ ਪਾਸੇ ਜਿਹੜਾ ਐਸਕੇਐਮ ਆਪਦੇ ਤਰੀਕੇ ਨਾਲ ਲੜਾਈ ਲੜ ਰਿਹਾ ਉਹ, ਦੋਨੇ ਪਾਸੇ 4 ਤਰੀਕ ਨੂੰ ਵੱਡੇ ਇਕੱਠ ਸੱਦੇ ਗਏ ਨੇ। ਕਿੱਥੇ ਕਿੱਥੇ? ਜਿਹੜੇ ਤਾਂ ਉਧਰ ਇਕੱਠ ਹੈ ਉਹ ਖਨੌਰੀ ਮੋਰਚੇ ਤੇ ਬੁਲਾਇਆ ਗਿਆ ਤੇ ਉਧਰ ਟੋਹਾਣਾ ਹਰਿਆਣਾ ਦੇ ਵਿੱਚ ਜੋਗਿੰਦਰ ਸਿੰਘ ਉਗਰਾਹਾਂ ਹੋਰਾਂ ਨੇ ਬੁਲਾਇਆ। ਤਾਂ ਦੋਨਾਂ ਇਕੱਠਾਂ ਦੇ ਵਿੱਚ ਕਿਸਾਨਾਂ ਦੇ ਮੁੱਦਿਆਂ ਤੇ ਕਿਸਾਨਾਂ ਦੀਆਂ ਮੰਗਾਂ ਦੀ ਗੱਲ ਹੋਵੇਗੀ। ਤੇ ਜੋਗਿੰਦਰ ਸਿੰਘ ਉਗਰਾਹਾਂ ਨੇ ਇਹ ਵੀ ਐਲਾਨ ਕੀਤਾ ਕਿ 9 ਜਨਵਰੀ ਨੂੰ ਪੰਜਾਬ ਦੇ ਮੋਗਾ ਦੇ ਵਿੱਚ ਵੀ ਇੱਕ ਬਹੁਤ ਵੱਡਾ ਇਕੱਠ ਕਿਸਾਨ ਮੋਰਚੇ ਵੱਲੋਂ, ਐਸਕੇਐਮ ਵੱਲੋਂ ਕੀਤਾ ਜਾਵੇਗਾ। ਇਹ ਤਮਾਮ ਖਬਰਾਂ ਦੇ ਉੱਪਰ ਤੁਹਾਡਾ ਕੀ ਕਹਿਣਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।